ਪਹਿਲਾਂ ਘੁਮਿਆਰਾਂ ਕੋਲੇ ਨਾ ਆਹ ਮਿੱਟੀ ਦੇ ਦੀਵੇ ਹੁੰਦੇ ਸੀਗੇ, ਘੁਮਿਆਰ ਬਣਾ ਕੇ ਲਿਆਉਂਦੇ ਸੀ, ਪਰ ਅੱਜ ਕੱਲ੍ਹ ਬਾਜ਼ਾਰ ਦੇ ਵਿੱਚ ਬਹੁਤ ਤਰ੍ਹਾਂ ਦੇ ਦੀਵੇ ਆ ਗਏ। ਅੱਜ ਤੁਹਾਨੂੰ ਦਿਖਾਉਣੇ ਆ ਕਿਸ ਕਿਸ ਤਰ੍ਹਾਂ ਦੀਆਂ ਪੈਕਿੰਗਾਂ ਦੇ ਵਿੱਚ ਵਿਕਣ ਲੱਗ ਗਏ, ਜਿਵੇਂ ਕੋਈ ਚਾਕਲੇਟਾਂ ਵਗੈਰਾ ਹੁੰਦੀਆਂ ਨੇ, ਇਸ ਤਰ੍ਹਾਂ ਵਿਕਣ ਲੱਗ ਗਏ। ਤੇ ਬਹੁਤ ਹੁਣ ਐ ਮੰਨ ਕੇ ਚੱਲੋ, ਆਹ ਦੇਖੋ ਇਸ ਤਰ੍ਹਾਂ ਦੇ ਦੀਵੇ, ਤੇ ਹੁਣ ਆਮ ਘੁਮਿਆਰਾਂ ਤੋਂ ਕੌਣ ਲਊਗਾ ਜਦੋਂ ਇਸ ਤਰ੍ਹਾਂ ਦੇ ਦੀਵੇ ਬਾਜ਼ਾਰਾਂ ਦੇ ਵਿੱਚ ਡੈਕੋਰੇਸ਼ਨ ਵਾਲੇ ਮਿਲਣ ਲੱਗ ਗਏ। ਤੇ ਆਹ ਛੋਟੀਆਂ ਛੋਟੀਆਂ ਘਰੁੰਡੀਆਂ ਬਣਾਈਆਂ ਹੋਈਆਂ ਨੜਿਨਵੇਂ ਰੁਪਏ ਦੀਆਂ ਦੋ, ਵਿੱਚ ਮੋਮਬੱਤੀਆਂ ਵਾਲੀ ਰਬੜ ਭਰੀ ਹੋਈ ਹੈ ਇਹਦੇ 'ਚ, ਇਹ ਮੋਮਬੱਤੀਆਂ ਇਹ ਚੱਲ ਪਊਗੀ। ਤੇ ਦੇਖੋ ਜੀ, ਇਸ ਤਰ੍ਹਾਂ ਦੀਆਂ ਆਈਟਮਾਂ ਬਾਜ਼ਾਰ 'ਚ ਆਉਣ ਲੱਗ ਗਈਆਂ। ਆਹ ਬਾਰਾਂ ਦੀਵੇ ਹੈਗੇ ਇੱਕ ਸੌ ਉਣੰਜਾ ਰੁਪਈਆਂ ਦੇ, ਰੰਗ ਰੁੰਗ ਕੀਤਾ ਹੋਇਆ ਉੱਤੇ, ਮੋਤੀ ਵਗੈਰਾ ਲਾਏ ਹੋਏ ਆ ਨਾ। ਤੇ ਜ਼ਿਆਦਾਤਰ ਕੋਸ਼ਿਸ਼ ਕਰਿਓ ਕਿ ਲੋਕਲ ਜਿਹੜੇ ਆਪਣੇ ਭਾਈਚਾਰੇ 'ਚ ਘੁਮਿਆਰ ਹੁੰਦੇ ਆ, ਉਹਨਾਂ ਤੋਂ ਲੈਣ ਦੀ। ਤੇ ਆਹ ਦੇਖੋ ਜੀ, ਇੱਕ ਗਣੇਸ਼ ਦੀ ਉਹ ਬਣਾਈ ਹੋਈ ਹੈ ਤੇ ਵਿੱਚ ਦੋ ਦੀਵੇ। ਤੇ ਦੇਖੋ ਇਸ ਤਰ੍ਹਾਂ ਦੇ ਛੋਟੇ ਛੋਟੇ ਚਾਰ ਪੰਜ ਦੀਵੇ ਉਹਦੇ ਵਿੱਚ ਬਣਾਏ, ਇੱਕ ਸੌ ਉਨੱਤੀ ਰੁਪਈਆਂ ਦਾ ਇਹ, ਠੀਕ ਹੈ ਜੀ। ਇਹ ਐਂਡ ਤੇ ਦੱਸੂ ਮੈਂ ਤੁਹਾਨੂੰ ਮਿਲਣਗੇ ਕਿੱਥੋਂ, ਜੇ ਇਹ ਲੈਣੇ ਤਾਂ ਥੋੜ੍ਹੇ ਲਿਓ, ਪਰ ਇੱਕ ਸੌ ਉਨੱਤੀ ਰੁਪਈਆਂ ਦੇ ਆਹ ਨੇ, ਇਹ ਛੇ ਦੀਵੇ ਆ ਜੀ, ਇਹਨਾਂ 'ਚ ਵੀ ਡਿਜ਼ਾਈਨ ਪਾਇਆ ਹੋਇਆ। ਬਹੁਤ ਤਰ੍ਹਾਂ ਦੇ ਦੀਵੇ ਆ ਗਏ ਬਾਜ਼ਾਰ ਦੇ ਵਿੱਚ, ਆ ਚੈੱਕ ਕਰ ਲਓ ਜੀ। ਤੇ ਆਹ ਇੱਕ ਸੌ ਉਣੰਜਾ ਰੁਪਈਆਂ ਦੇ ਆ, ਸਿਲਵਰ ਦੇ ਆ, ਪਤਾ ਨਹੀਂ ਉਹੀ ਹੈਗੇ ਮਿੱਟੀ ਦੇ ਆ, ਅੰਦਰ ਸਿਲਵਰ ਆ, ਪਤਾ ਨਹੀਂ ਕੀ ਚੀਜ਼ ਬਣਾਈ ਹੋਈ ਆ। ਆਹ ਗੋਲਡ ਦਾ ਰੰਗ ਕਰਿਆ ਹੋਇਆ ਹੈਗਾ ਤੇ ਚਮਕ ਬਹੁਤ ਆ ਇਹਨਾਂ ਦੀ, ਇੱਕ ਸੌ ਉਣੰਜਾ ਰੁਪਏ ਦੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਹੋਰ ਵੈਰਾਈਟੀ ਦਿਖਾਉਣਾ ਤੁਹਾਨੂੰ, ਬਹੁਤ ਤਰ੍ਹਾਂ ਦੀਆਂ ਵੈਰਾਈਟੀਆਂ ਆ ਗਈਆਂ। ਆਹ ਚਾਰ ਦੀਵੇ ਨੇ ਇੱਕ ਸੌ ਉਣੰਜਾ ਰੁਪਈਆਂ ਦੇ, ਤੇ ਆਹ ਮੰਨ ਲਓ ਪੈਂਤੀ ਰੁਪਈਆਂ ਤੋਂ ਉੱਤੇ ਪੈ ਗਿਆ ਇੱਕ ਦੀਵਾ ਇਹ। ਤੇ ਉਸ ਤੋਂ ਬਾਅਦ ਆਹ ਦੇਖੋ ਜੀ, ਹੋਰ ਬਥੇਰੀ ਵੈਰਾਈਟੀ ਪਈ ਹੈਗੀ। ਆਹ ਵੀ ਬਾਰਾਂ ਦੀਵੇ ਨੇ ਤੇ ਇੱਕ ਸੌ ਉਣੰਜਾ ਰੁਪਈਆਂ ਦੇ ਆ ਇਹ। ਰੰਗ ਇਹਨਾਂ 'ਚ ਦੋ ਤਿੰਨ ਹੋਰ ਵੀ ਮਿਲ ਜਾਣਗੇ। ਤੇ ਆਹ ਦੇਖੋ ਇਸ ਤਰ੍ਹਾਂ ਦੀਆਂ ਗੁ- ਜਿਹੜੀਆਂ ਆਪਾਂ ਬਾਰਾਂ ਦੇ ਵਿੱਚ ਲਮਕਾਉਂਦੇ ਹੁੰਦੇ ਸੀ, ਤੇ ਉਹ ਵੀ ਕਿੰਨੀਆਂ ਮਹਿੰਗੀਆਂ ਹੋ ਗਈਆਂ ਹੁਣ। ਤੇ ਆਹ ਦੋ ਮੋਮਬੱਤੀਆਂ ਦੇਖੋ, ਕੈਂਡਲਸ ਨੇ, ਤੇ ਕਿੰਨੀਆਂ ਸੋਹਣੀਆਂ ਬਣਾਈਆਂ, ਪਰ ਇੱਕ ਸੌ ਉਨਾਸੀ ਰੁਪਈਆਂ ਦੀਆਂ ਇਹ। ਤੇ ਹੋਰ ਬਹੁਤ ਸਾਰੀ ਵੈਰਾਈਟੀ ਆ ਬਾਈ। ਆਹ ਦੇਖੋ ਦੀਵੇ, ਆਹ ਸਿੰਗਲ ਸਿੰਗਲ ਦੀਵਾ ਉਣੰਜਾ ਰੁਪਈਆਂ ਦਾ ਇਹ। ਤੇ ਵੈਰਾਈਟੀ ਤਾਂ ਬਹੁਤ ਸਾਰੀ ਆ ਬਾਜ਼ਾਰ ਦੇ ਵਿੱਚ, ਪਰ ਜਿਹੜੇ ਨੇੜੇ ਤੇੜੇ ਤੁਹਾਡੇ ਰੇਹੜਾ ਲੈ ਕੇ ਆਉਂਦਾ ਹੁੰਦਾ ਨਾ ਪਹਿਲਾਂ ਪਿੰਡਾਂ 'ਚ, ਜਿਵੇਂ ਸ਼ਹਿਰਾਂ 'ਚ ਵੀ ਆਉਂਦੇ ਨੇ, ਉਹਨਾਂ ਤੋਂ ਵੀ ਲਿਓ ਜ਼ਰੂਰ। ਇੱਕ ਸੌ ਉਨਾਸੀ ਰੁਪਈਆਂ ਦੇ ਆਹ ਨੇ ਤੇ ਇਹ ਸੱਤ ਨੇ ਬਈ। ਤੇ ਆਹ ਦੇਖ ਲਓ, ਚੈੱਕ ਕਰ ਲਓ, ਇਹ ਵੀ ਇਸ ਤਰ੍ਹਾਂ ਦੇ। ਤੇ ਵੈਰਾਈਟੀ ਬਾਈ ਬਹੁਤ ਪਈ ਆ, ਬਹੁਤ ਪਈ ਆ ਬਾਜ਼ਾਰਾਂ ਦੇ ਵਿੱਚ। ਇਹ ਸਮਾਰਟ ਬਾਜ਼ਾਰਾਂ 'ਚੋਂ ਮਿਲ ਜਾਂਦੇ ਨੇ, ਵੱਡੀਆਂ ਦੁਕਾਨਾਂ ਤੋਂ। ਆਹ ਰੰਗੋਲੀ ਆ ਜਿਹੜੀ ਆਪਾਂ ਅੱਗੇ ਹੱਥਾਂ ਨਾਲ ਬਣਾਉਂਦੇ ਸੀ, ਹੁਣ ਇਸ ਤਰ੍ਹਾਂ ਆ ਗਈ।